ਵਾਹਿਗੁਰੂ ਜੀ ਕਾਕਾ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਆਏ ਹੋਏ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਇਹ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਆਏ ਹੋ ਤਾਂ ਮੈਂ ਧੰਨਵਾਦ ਕਰਦਾ ਸਮੂਹ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸਾਰੇ ਵੋਟਰਾਂ ਸਪੋਰਟਰਾਂ ਦਾ ਜਿਨ੍ਹਾਂ ਨੇ ਬਹੁਤ ਤਨਦੇਈ ਨਾਲ ਸਾਡੇ ਵਰਕਰਾਂ ਨੇ ਕੰਮ ਕੀਤਾ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਲਈ ਔਰ ਲੋਕਾਂ ਦਾ ਫਤਵਾ ਵੀ ਅਸੀਂ ਆਪਣੇ ਸਿਰ ਮੱਥੇ ਸਾਡੇ ਤੇ ਜੋ ਵੀ ਉਹਨਾਂ ਨੇ ਫਤਵਾ ਦਿੱਤਾ ਆ ਉਹ ਸਾਡੇ ਸਿਰ ਮੱਥੇ ਅਸੀਂ ਆਉਣ ਵਾਲੇ ਸਮੇਂ ਵਿੱਚ ਜਿੱਥੇ-ਜਿੱਥੇ ਵੀ ਕੋਈ ਕਮੀਆਂ ਰਹਿ ਗਈਆਂ ਨੇ ਉਹਨਾਂ ਨੂੰ ਦੂਰ ਕਰਨ ਲਈ ਵੀ ਰਾਤ ਦਿਨ ਇੱਕ ਕਰਾਂਗੇ ਸ਼ੈਰੀ ਕਲਸੀ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦਿਨ ਰਾਤ ਪਹਿਲਾਂ ਵੀ ਮਿਹਨਤ ਕਰਦੇ ਰਹੀ ਹੈ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਮਿਹਨਤ ਕਰੇਗੀ ਦੂਸਰੀ ਗੱਲ ਅੱਜ ਤੁਹਾਨੂੰ ਇਸ ਕਰਕੇ ਸੰਦਾ ਦਿੱਤਾ ਹੈ ਕਿ ਪਿਛਲੇ ਸਮੇਂ 'ਚ ਤੁਸੀਂ ਦੇਖਦੇ ਰਹੇ ਹੋ ਕਿ ਜਦੋਂ ਵੀ ਬਾਬਾ ਜੀ ਦਾ ਵਿਆਹ ਹੁੰਦਾ ਰਿਹਾ ਉਸ ਵੇਲੇ ਬਟਾਲਾ ਦੇ ਹਾਲਾਤ ਕੀ ਹੁੰਦੇ ਸੀ ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਸ਼ੈਰੀ ਕਲਸੀ ਜੀ ਐਮਐਲਏ ਬਣੇ ਨੇ ਉਹਨਾਂ ਨੇ ਸਮੂਹ ਬਟਾਲੇ ਦੇ ਸਾਰੇ ਏਰੀਏ ਸਾਰੇ ਚੌਕ ਸਾਰੇ ਰੋਡ ਇਹਨੇ ਖੁੱਲੇ ਕਰ ਦਿੱਤੇ ਨੇ ਲਾਈਟਾਂ ਲਗਵਾ ਦਿੱਤੀਆਂ ਨੇ ਸਾਰਾ ਕੁਝ ਕੀ ਐਸ ਵਾਰ ਬਾਬਾ ਜੀ ਦੇ ਵਿਆਹ ਦੇ ਪੂਰਵ ਦੇ ਉੱਤੇ ਸਾਨੂੰ ਸਮੂਹ ਮਟਾਲਾ ਨਿਵਾਸੀਆਂ ਨੂੰ ਔਰ ਆਉਣ ਵਾਲੀ ਸਮੂਹ ਅੰਤਰਰਾਸ਼ਟਰੀ ਸੰਗਤ ਨੂੰ ਉਹਦੇ ਵਿੱਚ ਕੋਈ ਵੀ ਦਿੱਕਤ ਆਉਣ ਵਾਲੀ ਨਹੀਂ ਆਮ ਤੌਰ ਤੇ ਅਸੀਂ ਸਾਰੇ ਚੈਨਾਂ ਤੇ ਦੇਖਦੇ ਰਹੇ ਹਾਂ ਕਿ ਸਾਡੀ ਪਾਰਟੀ ਨੂੰ ਭੰਡਿਆ ਬਹੁਤ ਜਾ ਰਿਹਾ ਇਹ ਡਰਗਸ ਦੇ ਮੁੱਦੇ ਤੇ ਔਰ ਇੱਕ ਪ੍ਰੇਸ਼ਟਾਚਾਰ ਦੇ ਮੁੱਦੇ ਤੇ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਪਿਛਲੇ 70 ਸਾਲਾਂ ਦੀਆਂ ਜਿਹੜੀਆਂ ਸਰਕਾਰਾਂ ਬਣਦੀਆਂ ਆ ਰਹੀਆਂ ਨੇ ਇਹ ਸਾਰਾ ਕੁਝ ਉਹਨਾਂ ਦੀ ਦੀਨ ਉਹਨਾਂ ਨੇ ਦੱਸਿਆ ਸਾਡੀ ਪਾਰਟੀ ਨੂੰ ਹੋਂਦ ਵਿੱਚ ਆਇਆ 2 ਸਵਾ 2 ਸਾਲ ਹੋਏ ਨੇ ਆ ਕੇ ਬਹੁਤ ਯਤਨ ਕੀਤੇ ਆ ਬਹੁਤ ਡਰਗਸ ਦੇ ਖਿਲਾਫ ਲੜਾਈ ਲੜ ਰਹੇ ਆ ਔਰ ਬੜੀ ਉੱਚੇ ਪੱਧਰ 'ਤੇ ਲੜਾਈ ਲੜਦੇ ਆ ਬਹੁਤ ਅਨੇਕਾਂ ਹੀ ਪਰਚੇ ਕੀਤੇ ਨੇ ਔਰ ਉਹ ਪਰਚੇ ਕਰਕੇ ਜਦੋਂ ਅਦਾਲਤ ਵਿੱਚ ਭੇਜਿਆ ਜਾਂਦਾ ਸਾਡੇ ਪੁਲਿਸ ਅਫਸਰ ਪਰਚੇ ਕਰਦੇ ਨੇ ਤੇ ਅਦਾਲਤੇ ਫਿਰ ਉਹੀ ਕੰਮ ਸ਼ੁਰੂ ਕਰ ਦਿੰਦੇ ਨੇ ਉਹ ਜਿਹੜੇ ਲੋਕ ਕੰਮ ਕਰ ਰਹੇ ਨੇ ਪਿਛਲੇ 70 ਸਾਲਾਂ ਦੀ ਸਰਕਾਰ ਵਿੱਚ ਉਹ ਲੋਕ ਕਰ ਰਹੇ ਨੇ ਜਿਹੜੇ ਕਾਂਗਰਸ ਦੇ ਸਿਪਾ ਫਸਲਾਰ ਨੇ ਉਹਨਾਂ ਦੇ ਮੌਜੂਦਾ ਸਰਪੰਚ ਨੇ ਤੁਹਾਨੂੰ ਇਹ ਦੱਸਣਾ ਵੀ ਚਾਹੁੰਦੇ ਕਿ ਪਿਛਲੇ ਦਿਨੀ ਤੁਸੀਂ ਵੀ ਸਾਰੇ ਜਾਣਦੇ ਹੋ ਗ੍ਰੰਥਗੜ੍ਹ ਪਿੰਡ ਉਥੋਂ ਦਾ ਸਰਪੰਚ ਮੌਜੂਦਾ ਜਿਹੜਾ ਡਰੱਗਸ ਦੇ ਵਿੱਚ ਫੜਿਆ ਗਿਆ ਉਹਦੇ ਕੋਲ ਨਜਾਇਜ਼ ਹਿਹਾਤ ਹੀ ਫੜੇ ਗਏ ਔਰ ਇਹ ਕਾਂਗਰਸ ਦੀ ਉਪਜਾ ਤੇ ਕਾਂਗਰਸੀ ਉਹ ਕਰ ਰਹੀ ਆ ਔਰ ਜੇ ਪ੍ਰਿਸ਼ਤਾਚਾਰ ਦੀ ਗੱਲ ਕਰੀਏ ਤੇ ਸੇਖਵਾ ਦਾ ਸਰਪੰਚ ਰਣਜੀਤ ਕੌਰ ਉਹਦਾ ਹਸਬੈਂਡ ਔਰ ਉਹਨਾਂ ਕੋਲ 1.5 ਕਰੋੜ ਰੁਪਏ ਦਾ ਗਵਨ ਕੀਤਾ ਉਹਨਾਂ ਨੇ 1.5 ਕਰੋੜ ਦਾ ਉਹਨਾਂ ਤੇ ਵੀ ਪਰਚਾ ਦਰਜ ਕੀਤਾ ਗਿਆ ਹੈ ਸਾਡੀਆਂ ਸਰਕਾਰਾਂ ਤਾਂ ਯਤਨ ਕਰ ਰਹੀਆਂ ਨੇ ਕਿ ਅਸੀਂ ਨਸ਼ੇ ਨੂੰ ਵੀ ਠੱਲ ਪਾਈਏ ਭ੍ਰਿਸ਼ਟਾਚਾਰ ਨੂੰ ਵੀ ਠੱਲ ਪਾਈਏ ਔਰ ਬੇਬਾਕੀ ਨਾਲ ਸਾਡੇ ਐਮ.ਐਲ.ਏ ਸਾਹਿਬ ਨੇ ਸਾਰੇ ਹੀ ਪੁਲਿਸ ਅਫਸਰਾਂ ਨੂੰ ਸਾਰੇ ਹੀ ਸਿਵਲ ਪ੍ਰਸ਼ਾਸਨ ਨੂੰ ਹਦਾਇਤਾਂ ਕੀਤੀਆਂ ਨੇ ਕਿ ਤੁਸੀਂ ਸਾਡੇ ਤਗੜੇ ਹੋ ਕੇ ਇਹਨਾਂ ਨੂੰ ਨੱਥ ਪਾਓ ਤੇ ਸਾਡੇ ਵਰਕਰਾਂ ਨੂੰ ਵੀ ਹਦਾਇਤਾਂ ਕੀਤੀਆਂ ਨੇ ਉਹਨਾਂ ਨੇ ਵੀ ਕੋਈ ਵੀ ਬੰਦਾ ਨਸ਼ੇ ਵਾਲੇ ਦੀ ਸਪੋਰਟ ਨਾ ਕਰੇ ਨਾ ਕੋਈ ਨਸ਼ੇ ਵਾਲਾ ਦੀ ਸਫਾਰਸ਼ ਲੈ ਕੇ ਮੇਰੇ ਕੋ ਆਵੇ ਬਲਕਿ ਜਿਹੜਾ ਵੀ ਕੋਈ ਵਰਕਰ ਨਸ਼ੇ ਦਾ ਲੈ ਕੇ ਉਹਨਾਂ ਕੋ ਸਪਾਰਸ਼ ਜਾਏਗਾ ਕਿ ਆਹ ਬੰਦਾ ਛਡਾ ਦਿਓ ਉਹਦੇ ਸਲਾਹ ਨੂੰ ਆਪ ਸਖਤ ਕਾਰਵਾਈ ਕਰਨਗੇ ਇਹ ਸਾਨੂੰ ਸਾਰੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਉਹਨਾਂ ਵੱਲੋਂ ਹਦਾਇਤ ਕੀਤੀ ਗਈ ਹੈ ਇੱਥੇ ਕੁੱਪੂ ਠੇਕੇਦਾਰ ਇੱਕ ਆਪਣੇ ਆਪ ਉਹ ਹੋਂਦਾ ਔਰ ਕਾਂਗਰਸ ਦਾ ਉਹ ਕਾਉਂਸਲਰ ਵੀ ਹੈ ਮੌਜੂਦਾ ਉਹਦਾ ਲੜਕਾ ਵੀ ਭਟਿਸ਼ਤਾਚਾਰ ਨਸ਼ੇ ਚੋਰੀਆਂ ਇਹਨਾਂ ਸਾਰਿਆਂ ਦੇ ਵਿੱਚ ਪਾਇਆ ਗਿਆ ਔਰ ਨਸ਼ਾ ਛਰੇ ਆ ਮੋ ਵੇਚਦਾ ਵੀ ਆ ਜਮਾਨਤ ਦੇ ਉੱਤੇ ਬਾਅਦ ਆ ਤੇ ਮੇਰੇ ਕੰਨ ਤੋਂ ਪਾਵੇ ਆ ਕਿ ਇਹ ਸਾਰਾ ਕੁਝ ਜਿਹੜੀ ਉਪਜ ਆ ਇਹ ਪਿਛਲੀਆਂ ਸਰਕਾਰਾਂ ਦੀ ਉਪਜ ਆ ਔਰ ਸਾਨੂੰ ਜਿਹੜਾ ਨਾ ਉਹ ਭੱਡੀ ਪ੍ਰਚਾਰ ਕਰਕੇ ਭੰਡਿਆ ਨਾ ਜਾਵੇ ਅਸੀਂ ਤਗੜੇ ਹੋ ਕੇ ਇਸ ਦੇ ਖਿਲਾਫ ਲੱਗੇ ਹੋਏ ਆ ਆਮ ਆਦਮੀ ਪਾਰਟੀ ਬਿਲਕੁਲ ਨਸ਼ੀ ਤੇ ਪ੍ਰਚਾਰ ਦੇ ਖਿਲਾਫ ਆ ਜੇਕਰ ਤੁਹਾਡੇ ਵੀ ਧਿਆਨ ਵਿੱਚ ਕੋਈ ਇਹ ਮਸਲਾ ਆਉਂਦਾ ਤੇ ਜਰੂਰ ਸਾਨੂੰ ਦੱਸੋ ਅਸੀਂ ਆਪਣੇ ਐਮ.ਐਲ.ਏ ਸਾਹਿਬ ਨੂੰ ਦੱਸੀਏ ਸਰਕਾਰ ਨੂੰ ਦੱਸਾਂਗੇ ਔਰ ਉਹ ਇਹਦੇ ਉੱਤੇ ਪੂਰੀ ਨੱਥ ਪਾਉਣਗੇ ਦੇਖੋ ਜੀ 2.5 ਸਾਲ ਸਾਨੂੰ ਹੋਏ ਨੇ ਕੰਮ ਕਰਦਿਆਂ ਨੂੰ ਇਹਦੇ ਵਿੱਚ ਤੁਹਾਨੂੰ ਵੀ ਪਤਾ ਹੋਆ ਕਿ ਕਿੰਨੇ ਜ਼ਿਆਦਾ ਕੰਮ ਜਿਸ ਦਾ ਤੁਸੀਂ ਆਪ ਹੀ ਦੱਸਿਆ ਵਾ ਕਿ ਬਿਜਲੀ ਦਾ ਜਿਹੜਾ ਬਿੱਲ ਆ ਆਟਾ ਦਾਲ ਸਕੀਮ ਆ ਸਾਡੇ ਸਿਹਤ ਦੇ ਸਾਡੇ ਪੜ੍ਹਾਈ ਦੇ ਸਿੱਖਿਆ ਦੇ ਖੇਤਰ ਵਿੱਚ ਬਹੁਤ ਜ਼ਿਆਦਾ ਕੰਮ ਕੀਤੇ ਨੇ ਪਰ ਉਹਦੇ باوجود ਵੀ ਜਿਹੜੀਆਂ ਇਹ ਪੁਰਾਣੀਆਂ ਸਰਕਾਰਾਂ ਨੇ ਜਿਨ੍ਹਾਂ ਨੇ ਤਿਰਤ ਪਾਈ ਹੋਈ ਹੈ ਆਮ ਤੌਰ ਤੇ ਉੱਤੇ ਇਹ ਪੈਸਾ ਵੰਡਣ ਦੀ ਨਸ਼ਾ ਵੰਡਣ ਦੀ ਸਾਡੀ ਇੱਕ ਪਾਰਟੀ ਉਹ ਜੀ ਹੈ ਵੀ ਨਾ ਕੋਈ ਪੈਸਾ ਵੰਡਦੀ ਆ ਔਰ ਨਾ ਹੀ ਉਹ ਨਸ਼ਾ ਵੰਡਦੀ ਏ ਇਸ ਕਰਕੇ ਕੁਝ ਨਾ ਕੁਝ ਜਿਹੜਾ ਸੰਕਿਰਣ ਜਿਹੜੇ ਬਦਲੇ ਨੇ ਲਾਸਟ ਦਿਨਾਂ ਦੇ ਵਿੱਚ ਉਹ ਇਹਦਾ ਕਾਰਨ ਵੀ ਨਸ਼ਾ ਔਰ ਪੈਸਾ ਹੀ ਲੱਗਦਾ ਨਹੀਂ ਅਫਸਰਸਾਈਜ਼ਿਕਲੀ ਕਿਸਮ ਲਈ ਅਫਸਰ ਸਾਹੀ ਦੀ ਨਕੀਲ ਕੱਸਣ ਵਾਲੀ ਨਹੀਂ ਅਫਸਰ ਸਾਹੀ ਆਪਣੇ ਤੌਰ ਤੇ ਕੰਮ ਕਰਦੀ ਏ ਸਰਕਾਰਾਂ ਆਪਣੇ ਤੌਰ ਤੇ ਕੰਮ ਕਰਦੀਆਂ ਨੇ ਸਰਕਾਰਾਂ ਦੀ ਹਦਾਇਤ ਤੇ ਅਫਸਰ ਸਾਹੀ ਨੇ ਕੰਮ ਕਰਨਾ ਹੁੰਦਾ ਆ ਪਰ ਕਿਤੇ ਨਾ ਕਿਤੇ ਨਾ ਕਮੀ ਜਿਹੜੀ ਉਹ ਮਹਿਸੂਸ ਹੁੰਦੀ ਆ ਆਉਣ ਵਾਲੇ ਸਮੇਂ 'ਚ ਉਹ ਵੀ ਠੀਕ ਹੋਏਗਾ ਨਸ਼ਾ ਕੱਲਾ ਪੰਜਾਬ ਵਿੱਚ ਨਹੀਂ ਨਸ਼ਾ ਤੇ ਤੁਸੀਂ ਸਾਰੇ ਪਾਸੇ ਝਾਤੀ ਮਾਰੋ ਮੇਰੇ ਖਿਆਲ ਪੰਜਾਬ ਆਜ 7ਵੇਂ 8ਵੇਂ ਨੰਬਰ ਤੇ ਆ ਮਹਾਰਾਸ਼ਟਰ ਕਰਨਾਟਕਾ ਹੋਰ ਕਈ ਜਗ੍ਹਾ ਤੇ ਚਲਜੋ ਤੇ ਨਸ਼ਾ ਬਹੁਤ ਜ਼ਿਆਦਾ ਆ ਵਾ ਵਧਿਆ ਨਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਹੀ ਜਦੋਂ ਵੀ ਕੋਈ ਚੀਜ਼ ਵੱਧਦੀ ਹੈ ਨਾ ਇੰਟਰਨੈਸ਼ਨਲ ਲੈਵਲ ਤੇ ਵੱਧਦੀ ਹੈ ਘਟਦੀ ਘਟਾਉਣ ਵਾਸਤੇ ਯਤਨ ਜਰੂਰ ਕੀਤੇ ਜਾ ਰਹੇ ਨੇ ਔਰ ਬਹੁਤ ਜ਼ਿਆਦਾ ਪਰਚੇ ਦਰਜ ਕਰਕੇ ਸਾਡੀ ਪੁਲਿਸ ਨੇ ਕੀਤੇ ਨੇ ਲੇਕਿਨ ਲੇਕਿਨ ਸਾਡੇ ਸਤਕਾਰਯੋਗ ਜਿਹੜੇ ਸਾਡੀਆਂ ਅਦਾਲਤਾਂ ਨੇ ਉਹ ਜਦੋਂ ਜ਼ਮਾਨਤਾਂ ਲੈ ਲੈਂਦੀਆਂ ਨੇ ਜ਼ਮਾਨਤਾਂ ਦੇ ਬੰਦੇ ਆ ਜਾਂਦੇ ਨੇ ਪਰ ਉਹ ਸੁੱਧੇ ਦੇ ਨਹੀਂ ਉਹ ਫੇਰ ਉਸੇ ਵਿੱਚ ਹੀ ਚੜੇ ਜਾਂਦੇ ਐਮਐਲਏ ਸਾਹਿਬ ਨਾਲ ਮੀਟਿੰਗ ਹੋਈ ਆ ਸਾਰਿਆਂ ਨੇ ਮੀਟਿੰਗ ਕੀਤੀ ਉਹਨਾਂ ਨਾਲ ਇਹੋ ਵਿਚਾਰ ਵਟਾਂਦਰਾ ਕੀਤਾ ਗਿਆ ਵਾ ਕਿ ਜਿਹੜੀਆਂ ਕੋਈ ਕਮੀਆਂ ਵਾ ਸਾਡੇ ਚ ਉਹਨਾਂ ਨੂੰ ਅਸੀਂ ਦੂਰ ਕਰਾਂਗੇ ਜਿਹੜੇ ਸਾਡੇ ਵਰਕਰ ਨਾਰਾਜ਼ ਹੋਏ ਨੇ ਉਹਨਾਂ ਨੂੰ ਨਾਲ ਜੋੜਾਂਗੇ ਜੇ ਕਿਹੇ ਹੋਰ ਵੀ ਫੀਲਡ 'ਚ ਸਾਡੀ ਕਮੀ ਆ ਤੇ ਅਸੀਂ ਦੂਰ ਕਰਾਂਗੇ ਕੋਸ਼ਿਸ਼ ਸਾਰੇ ਕੰਢੇ ਨੇ ਮਤਲਬ ਆਪਾਂ ਦੇ ਫਿਰ ਇਹ ਵੀ ਸੋਚਿਆ ਵੀ ਸਾਡੀ ਹਾਰ ਦਾ ਕੀ ਕਰਨੇ ਆ ਬਟਾਲਾ ਹਲਕੇ 'ਚ ਤੇ ਮੈਂ ਖਾਸ ਕਰਕੇ ਇਹ ਕਹਿ ਸਕਦਾ ਕਿ ਇੱਕ ਪੋਲਰਾਈਜੇਸ਼ਨ ਜਿਹੜਾ ਵਾ ਮੇਨ ਸਾਡੇ ਬਟਾਲੇ ਹਲਕੇ 'ਚ ਇੱਕ ਕਾਰਨ ਹੈ ਕਿਉਂਕਿ 1526 ਦੇ ਵਿੱਚ ਬਾਬਰ ਨੇ ਇੰਡੀਆ 'ਤੇ ਹਮਲਾ ਕੀਤਾ ਸੀ 1530 ਤੱਕ ਹੋ ਰਿਹਾ ਇੱਥੇ ਇਸ ਦੌਰਾਨ ਜਿਹੜੀ ਆ ਰਾਮ ਮੰਦਰ ਨੂੰ ਨੁਟਾਇਆ ਗਿਆ ਸੀ ਤੇ ਬਾਬਰੀ ਬਾਸ਼ ਦਾ ਇਥੇ ਨਿਰਮਾਨ ਕੀਤਾ ਗਿਆ ਹੈ 500 ਸਾਲ ਬਾਅਦ ਹੁਣ ਦੁਬਾਰਾ ਰਾਮ ਮੰਦਰ ਬਣਾਇਆ ਗਿਆ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਸੀ ਇਸ ਕਰਕੇ ਕੁਝ ਵੋਟ ਪੋਲਰਾਈਜ਼ ਹੋਈ ਆ ਵੋਟ ਉਧਰ ਗਈ ਆ ਪਰ ਅਸੀਂ ਉਹਨਾਂ ਨੂੰ ਇਹ ਸਾਰਾ ਮੰਥਨ ਹੋਇਆ ਵਾ ਕਿ ਉਸ ਫਿਰ ਫਿਰ ਤੇ ਬੀਜੇਪੀ ਦਾ ਉਮੀਦਵਾਰ ਜਿਤਨਾ ਚਾਹੀਦਾ ਸੀ ਬੀਜੇਪੀ ਦਾ ਜਿਹੜੇ ਬੀਜੇਪੀ ਦਾ ਉਮੀਦਵਾਰ ਹੈ ਜਿਸ ਤਰ੍ਹਾਂ ਪਠਾਨਕੋਟ ਆ ਆਪਣਾ ਸੁਜਾਨਪੁਰ ਆ ਭੋਵਾ ਵਾ ਜਾਂ ਪਟਾਲਾ ਵਾ ਜਿਹੜਾ ਕੀ ਇੱਕ ਹਿੰਦੂ ਡੋਮਿਨੇਟਿਡ ਏਰੀਏ ਨੇ ਇਥੇ ਬੀਜੇਪੀ ਦੇ ਮਤਲਬ ਆਪਣੇ ਆਪ ਲੀਡ ਲਈ ਆ ਜਾਂ ਬਹੁਤ ਵਧੀਆ ਨਦੀ ਪਰਫਾਰਮੈਂਸ ਰਹੀ ਆ ਜਿੱਥੇ ਨਹੀਂ ਹੀ ਉਥੇ ਮਤਲਬ ਕਾਂਗਰਸ ਜਿੱਤੀ ਹੈ ਚ ਕੋਈ ਸ਼ੱਕ ਨਹੀਂ ਲੇਕਿਨ ਉਹ ਸਾਰੀ ਅਹੀਂ ਵੋਟਰ ਜਿਹੜਾ ਸਾਡਾ ਉਧਰ ਸ਼ਿਫਟ ਹੋਇਆ ਵਾ ਕਿਉਂਕਿ ਐਮਪੀ ਦੇ ਇਲੈਕਸ਼ਨ ਚ ਉਹਨਾਂ ਦਾ ਉੱਤੇ ਜੁੜੇ ਸੀ ਉਹਨਾਂ ਦੇ ਧਾਰਮਿਕ ਭਾਵਨਾਵਾਂ ਉਧਰ ਵੋਟਾਂ ਗਈਆਂ ਵਾ ਲੇਕਿਨ ਸਾਨੂੰ ਉਮੀਦ ਹੈ ਕਿ ਐਮਐਲਏ ਦੇ ਅੱਗੇ ਇਲੈਕਸ਼ਨ ਦੇ ਵਿੱਚ ਉਹ ਸਾਰੇ ਵੋਟਰ ਸਾਡੇ ਨਾਲ ਦੁਬਾਰਾ ਜੁੜਨਗੇ ਤੇ ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤਾਂਗੇ ਧੰਨਵਾਦ